ਮੈਕਸੀਕੋ, ਉੱਤਰੀ ਅਮਰੀਕਾ ਅਤੇ ਕੈਨੇਡਾ ਵਿੱਚ 8 April ਨੂੰ ਪੂਰਨ ਸੂਰਜ ਗ੍ਰਹਿਣ ਦੇਖਣ ਨੂੰ ਮਿਲੇਗਾ। America ਦੇ 12 ਰਾਜਾਂ ਤੋਂ ਵੀ ਵੱਧ ਰਾਜਾਂ ਵਿੱਚ ਕਰੀਬ 4 ਮਿੰਟ ਪੂਰੀ ਤਰ੍ਹਾਂ ਹਨੇਰਾ ਛਾ ਜਾਏਗਾ। ਇਸ ਅਦਭੁਤ ਘਟਨਾ ਨੂੰ ਵੇਖਣ ਲਈ 50 ਲੱਖ ਤੋਂ ਵੀ ਵੱਧ ਲੋਕ ਜੁਟ ਰਹੇ ਨੇ ਅਤੇ ਲੋਕਾਂ ਨੂੰ ਆਪਣੀ ਜੇਬ ਵੀ ਬਹੁਤ ਢਿੱਲੀ ਕਰਨੀ ਪੈ ਰਹੀ ਹੈ, ਕਿਉਂਕਿ ਇੱਕ ਪਾਸੇ ਜਿੱਥੇ ਹੋਟਲਾਂ ਦੇ ਰੇਟ ਬਹੁਤ ਵੱਧ ਗਏ ਨੇ, ਉੱਥੇ ਹੀ ਹਵਾਈ ਸਫ਼ਰ ਵੀ ਬਹੁਤ ਮਹਿੰਗਾ ਹੋ ਗਿਆ ਹੈ।
ਜਾਣਕਾਰਾਂ ਮੁਤਾਬਿਕ ਇਸ ਗ੍ਰਹਿਣ ਨੂੰ ਦੇਖਣ ਲਈ ਲੋਕਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਸੂਰਜ ਗ੍ਰਹਿਣ ਦੇ ਰੂਟ ਵਿੱਚ ਪੈਣ ਵਾਲੇ ਵਿਮਾਨਾਂ ਦੀ ਟਿਕਟਾਂ ਦੀ ਮੰਗ 1500% ਤੱਕ ਵੱਧ ਗਈ ਹੈ। ISO ਪ੍ਰਮਾਣਿਤ ਚਸ਼ਮਿਆਂ ਦੀ ਵਿਕਰੀ ਵੀ ਵੱਧ ਗਈ ਹੈ। ਇਹ ਅੱਖਾਂ ਨੂੰ ਬਹੁਤ ਹੀ ਸੁਰੱਖਿਅਤ ਰੱਖਦੇ ਹਨ। ਇਸ ਘਟਨਾ ਨੂੰ ਦੇਖਣ ਲਈ 4.4 ਕਰੋੜ ਲੋਕ ਸਾਖੀ ਬਣਨਗੇ। 2017 ਵਿੱਚ ਲੱਗੇ ਗ੍ਰਹਿਣ ਨੂੰ 1.1 ਕਰੋੜ ਲੋਕਾਂ ਨੇ ਵੇਖਿਆ ਸੀ। ਜ਼ਿਕਰਯੋਗ ਹੈ ਕਿ ਭਾਰਤ ਵਿੱਚ ਇਹ ਸੂਰਯ ਗ੍ਰਹਿਣ ਨਹੀਂ ਵਿਖੇਗਾ। ਭਾਰਤ ਵਿੱਚ 31 ਮਈ 2031 ਨੂੰ ਲੱਗਣ ਵਾਲਾ ਸੂਰਜ ਗ੍ਰਹਿਣ ਵਿਖੇਗਾ ਅਤੇ America ਵਿੱਚ ਅਗਲਾ ਸੂਰਜ ਗ੍ਰਹਿਣ 2045 ਵਿੱਚ ਲੱਗੇਗਾ।
ਇਸ ਅਦਭੁਤ ਘਟਨਾ ਨੂੰ 30,000 ਫੁੱਟ ਦੀ ਉਚਾਈ ਤੋਂ ਲੋਕ ਦੇਖਣਗੇ। ਇਸ ਲਈ ਲੋਕਾਂ ਨੇ 4 ਮਹੀਨੇ ਪਹਿਲਾਂ ਤੋਂ ਰਿਸਰਚ ਕਰਕੇ ਉਹਨਾਂ ਵਿਮਾਨਾਂ ਦੇ ਰੂਟ ਪਤਾ ਕੀਤੇ ਜੋ ਗ੍ਰਹਿਣ ਮਾਰਗ ਤੋਂ ਹੋ ਕੇ ਨਿਕਲਣਗੇ ਅਤੇ 3 ਗੁਣਾ ਵੱਧ ਕੀਮਤ ਦੇ ਕੇ ਲੈਫਟ ਸਾਈਡ ਦੀ ਵਿੰਡੋ ਸੀਟ ਵੀ ਲਈ ਗਈ। ਇਸ ਗ੍ਰਹਿਣ ਨੂੰ ਦੇਖਣ ਲਈ 8 April ਨੂੰ ਲੋਕ 30 ਘੰਟੇ ਤੋਂ ਵੱਧ ਸਫ਼ਰ ਕਰਨਗੇ। ਲੋਕਾਂ ਦੀ ਬੇਤਾਬੀ ਨੂੰ ਵੇਖਦੇ ਹੋਏ ਡੈਲਟਾ ਏਅਰਲਾਈਨਸ ਨੇ ਦੋ ਵਿਸ਼ੇਸ਼ ਉਡਾਨਾਂ ਦਾ ਵੀ ਐਲਾਨ ਕੀਤਾ ਤਾਂ 83,000 ਰੁਪਏ ਦੀ ਟਿਕਟਾਂ ਹੱਥੋਂ ਹੱਥ ਵਿਕ ਗਈਆਂ। ਉੱਥੇ ਕਈ ਵਿਮਾਨ ਕੰਪਨੀਆਂ ਸਰਕਾਰ ਤੋਂ ਘੁਮਾਵਦਾਰ ਰੂਟ ਦੀ ਮਨਜ਼ੂਰੀ ਲਈ ਵੀ ਜੁਟੀਆਂ ਹੋਈਆਂ ਹਨ, ਤਾਂ ਕਿ ਲੈਫਟ ਅਤੇ ਰਾਈਟ ਦੋਨੋਂ ਤਰਫ ਦੀ ਵਿੰਡੋ ਸੀਟ ਤੇ ਬੈਠੇ ਲੋਕ ਇਸ ਮਨੋਰਮ ਦ੍ਰਿਸ਼ ਨੂੰ ਬੜੇ ਆਰਾਮ ਨਾਲ ਵੇਖ ਸਕਣ। ਇਹ ਸਭ ਨੂੰ ਮਿਲਾ ਕੇ ਅਗਲੇ 4 ਦਿਨਾਂ ਵਿੱਚ America ਵਿੱਚ ਸੂਰਜ ਗ੍ਰਹਿਣ ਨੂੰ ਵੇਖਣ ਲਈ 13,000 ਕਰੋੜ ਰੁਪਏ ਦਾ ਕਾਰੋਬਾਰ ਹੋਣ ਦੀ ਸੰਭਾਵਨਾ ਹੈ। 4.4 ਕਰੋੜ ਲੋਕ ਗ੍ਰਹਿਣ ਵੇਖਣਗੇ, ਜੋ ਕਿ ਪਿਛਲੀ ਵਾਰ ਤੋਂ 3 ਗੁਣਾ ਜ਼ਿਆਦਾ ਹੋਏਗਾ।